ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੱਡਾ ਐਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ। Bikram Majithia ਦੇ ਨਾਲ-ਨਾਲ ਸ਼ਿਕੰਜੇ ਦੇ ਵਿੱਚੋਂ ਫਸ ਗਿਆ ਹੈ, ਜਿਹੜਾ ਜਾਲ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਵਿਛਾਇਆ ਗਿਆ ਕਿ ਕਿਵੇਂ Bikram Majithia ਦੀ ਗ੍ਰਿਫਤਾਰੀ ਕੀਤੀ ਜਾਵੇ, ਕਿਵੇਂ Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਹਾਲਾਂਕਿ ਦੋਸ਼ੀ ਹਨ Bikram Majithia, Bikram Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਮੈਂ ਨਿਰਦੋਸ਼, ਮੈਂ ਬੇਕਸੂਰ। ਲੇਕਿਨ ਜੋ ਤੱਥ, ਜੋ ਰਿਪੋਰਟਾਂ, ਜੋ ਦਲੀਲਾਂ, ਜੋ ਅਪੀਲਾਂ, ਜੋ ਠੋਸ ਸਬੂਤ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਅਦਾਲਤ ਦੇ ਵਿੱਚ ਰੱਖੇ ਗਏ ਨੇ, ਤੇ ਉਹਨਾਂ ਅਪੀਲਾਂ ਅਤੇ ਦਲੀਲਾਂ ਨੂੰ ਲੈ ਕੇ ਸਾਰੇ ਰਸਤੇ Bikram Majithia ਦੇ ਬੰਦ ਹੋ ਗਏ ਨੇ। Bikram Majithia ਦੇ ਨਾਲ ਨਾਲ ਹੁਣ ਗਾਜ ਡਿੱਗ ਪਈ ਹੈ Bikram Majithia ਦੇ ਪਰਿਵਾਰ ਤੇ, ਖਾਸ ਕਰਕੇ ਗਨੀਵ ਕੌਰ ਮਜੀਠੀਆ, ਸਤਿਆਜੀਤ ਮਜੀਠੀਆ, ਮਜੀਠੀਆ ਦੇ ਮਾਤਾ ਜੀ, ਉਹਨਾਂ ਦੀ ਧਰਮ ਪਤਨੀ ਦੇ ਨਾਲ ਨਾਲ ਹੁਣ ਸਹੁਰਾ ਪਰਿਵਾਰ ਵੀ ਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਰਡਾਰ ਦੇ ਅੰਦਰ। ਵਿਜੀਲੈਂਸ ਵੱਲੋਂ ਲਗਾਤਾਰ ਹੁਣ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਗਜਪਤ ਸਿੰਘ ਗਰੇਵਾਲ, ਜੋ Bikram Majithia ਦੇ ਰਿਸ਼ਤੇ ਦੇ ਵਿੱਚ ਸਾਲੇ ਨੇ ਅਤੇ ਗਨੀਵ ਕੌਰ ਮਜੀਠੀਆ ਦੇ ਸਕੇ ਭਰਾ ਨੇ, ਬੁਲਾ ਲਿਆ ਹੈ ਵਿਜੀਲੈਂਸ ਨੇ। ਅੱਜ ਵਿਜੀਲੈਂਸ ਵੱਲੋਂ ਲੰਮਾ ਸਮਾਂ ਗਜਪਤ ਸਿੰਘ ਗਰੇਵਾਲ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ, ਕਿਉਂਕਿ ਗਜਪਤ ਜਿੰਨੀਆਂ ਵੀ ਕੰਪਨੀਆਂ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ ਹੈ, ਗਜਪਤ ਸਿੰਘ ਗਰੇਵਾਲ ਉਹਦੇ ਵਿੱਚ ਇਨਵੋਲਵ ਨੇ। ਇਵਨ ਦੋ ਸੁਖਬੀਰ ਸਿੰਘ ਬਾਦਲ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਵਿਵਾਦਿਤ ਟਿੱਪਣੀ ਨਹੀਂ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ Bikram Majithia ਨੂੰ ਲੈ ਕੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਮੈਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ, ਕਿਉਂਕਿ ਵਿਜੀਲੈਂਸ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਹੱਥ ਵਿੱਚ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਐਜ਼ ਏ ਉਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਹੈ। ਕਾਨੂੰਨ ਦਾ ਵਿਧੀ ਵਿਧਾਨ, ਕਾਨੂੰਨ ਨੂੰ ਸੰਭਾਲਣਾ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਜ਼ਿੰਮੇਵਾਰੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪੱਕੇ ਹੱਥ ਪਾਏ ਨੇ Bikram Majithia ਨੂੰ। ਵੈਸੇ ਤਾਂ Bikram Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ। ਵੱਖ-ਵੱਖ ਪੱਤਰਕਾਰਾਂ ਵੱਲੋਂ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਵੀਹ ਸਤੰਬਰ ਤੋਂ ਬਾਅਦ Bikram Majithia ਤੋਂ ਇਲਾਵਾ Bikram Majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਤੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਗਨੀਵ ਕੌਰ ਮਜੀਠੀਆ ਤੋਂ ਬਾਅਦ ਉਹਨਾਂ ਦੇ ਪਿਤਾ ਸਤਿਆਜੀਤ ਮਜੀਠੀਆ ਅਤੇ ਉਹਨਾਂ ਦੀ ਮਾਤਾ ਅਤੇ ਹੋਰ ਸਕੇ ਸੰਬੰਧੀਆਂ ਉੱਤੇ ਕਾਰਵਾਈ ਹੋਵੇਗੀ।
ਪਹਿਲਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦਾ ਅਤੇ ਪੰਜਾਬ ਦੇ ਸਰਕਾਰੀ ਵਕੀਲਾਂ ਦਾ ਇੱਕੋ ਇੱਕ ਟਾਰਗੇਟ ਹੈ ਕਿ ਲੰਮਾ ਸਮਾਂ ਸਜ਼ਾ ਦਵਾ ਕੇ Bikram Majithia ਨੂੰ ਜੇਲ੍ਹ ਦੇ ਵਿੱਚ ਪੱਕੇ ਤੌਰ ਤੇ ਪੱਕੇ ਭਾਂਡੇ ਵਿੱਚ ਪਾਇਆ ਜਾਵੇ। ਉਸ ਤੋਂ ਬਾਅਦ ਗਨੀਵ ਕੌਰ ਮਜੀਠੀਆ ਤੇ, ਕਿਉਂਕਿ ਗਨੀਵ ਕੌਰ ਮਜੀਠੀਆ ਦੇ ਕੋਲੋਂ ਵੀ ਜਾਇਦਾਦਾਂ ਦੇ ਵੇਰਵੇ ਪੰਜਾਬ ਸਰਕਾਰ, ਮਾਲ ਵਿਭਾਗ ਮਹਿਕਮਾ ਅਤੇ ਵਿਜੀਲੈਂਸ ਅਤੇ ਪੰਜਾਬ ਪੁਲਿਸ ਵੱਲੋਂ ਮੰਗੇ ਜਾ ਰਹੇ ਨੇ। ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਦੇਣ ਤੋਂ ਕੋਰੀ ਨਾ ਕਰ ਦਿੱਤੀ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਪਟੀਸ਼ਨ ਪਾ ਦਿੱਤੀ ਹੈ ਪੰਜਾਬ ਸਰਕਾਰ ਦੇ ਵਿਰੁੱਧ। ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ ਹੈ, ਲੇਕਿਨ ਇੱਧਰ ਗਜਪਤ ਸਿੰਘ ਗਰੇਵਾਲ ਕਸੂਤੇ ਫਸ ਗਏ ਨੇ। ਅੱਜ ਪੁੱਛਗਿੱਛ ਹੋ ਰਹੀ ਹੈ। ਕੱਲ੍ਹ ਬੁਲਾਇਆ ਗਿਆ ਸੀ, ਕੱਲ੍ਹ ਨਾ ਨੁੱਕਰ ਕੀਤੀ ਗਈ, ਫਿਰ ਅੱਖਾਂ ਦਿਖਾਈਆਂ ਗਈਆਂ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਅੱਜ ਗਜਪਤ ਸਿੰਘ ਗਰੇਵਾਲ ਜਿਹੜੇ ਨੇ Bikram Majithia ਦੇ ਜਿਹੜੇ ਸਕੇ ਸਾਲੇ ਨੇ, ਸਕੇ ਬ੍ਰਦਰ ਨੇ ਗਨੀਵ ਕੌਰ ਮਜੀਠੀਆ ਦੇ, ਅੱਜ ਉਹਨਾਂ ਦੇ ਕੋਲੋਂ ਵਿਜੀਲੈਂਸ ਡਿਪਾਰਟਮੈਂਟ ਨੂੰ ਵੱਡੇ ਪੱਧਰ ਤੇ ਪੁੱਛਗਿੱਛ ਕੀਤੀ ਜਾਵੇਗੀ। ਹਾਲਾਂਕਿ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ, ਪੰਨਾ ਨੰਬਰ ਸੋਲਾਂ ਯਾਨੀ ਕਿ ਪੇਜ ਨੰਬਰ ਸੋਲਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਤੋਂ ਪੈਸਾ ਲਿਆ ਗਿਆ, ਜਿਹੜੀਆਂ ਕੰਪਨੀਆਂ ਤੋਂ ਪੈਸਾ ਵਾਈਟ ਕਰਵਾਇਆ ਗਿਆ, ਉਸ ਦੇ ਹਵਾਲੇ ਵਿਜੀਲੈਂਸ ਵੱਲੋਂ ਦੇ ਦਿੱਤੇ ਗਏ ਨੇ। Bikram Majithia ਦਾ ਲਗਭਗ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲੋਂ ਬਚਣਾ ਮੁਸ਼ਕਲ ਹੈ, ਕਿਉਂਕਿ ਕੱਲ੍ਹ ਵੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜਦੋਂ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੀ ਅਰਦਾਸ ਸੁਣੀ ਗਈ ਹੈ। ਰੱਬ ਨੇੜਿਓਂ ਹੋ ਕੇ ਸੁਣਦਾ ਹੈ, ਰੱਬ ਦੀ ਚੱਕੀ ਹੌਲੀ ਕਿੜਦੀ ਹੈ, ਲੇਕਿਨ ਜਦੋਂ ਪੀਂਹਦੀ ਹੈ ਤੇ ਬੜਾ ਬਰੀਕ ਪੀਂਹਦੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਲਗਾਤਾਰ ਟਾਰਗੇਟ ਕਰ ਰਹੇ ਨੇ ਬਾਦਲ ਪਰਿਵਾਰ ਨੂੰ, ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਗਨੀਵ ਕੌਰ ਮਜੀਠੀਆ ਨੂੰ, ਮਜੀਠੀਆ ਦੇ ਸਹੁਰੇ ਪਰਿਵਾਰ ਨੂੰ, ਮਜੀਠੀਆ ਦੇ ਮਾਤਾ ਪਿਤਾ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ Bikram Majithia ਤੋਂ ਬਾਅਦ ਪਰਿਵਾਰ ਤੇ ਵੱਡੀ ਅਤੇ ਖਾਸ ਕਰਕੇ ਸਹੁਰੇ ਪਰਿਵਾਰ ਉੱਤੇ ਵੀ ਕਾਰਵਾਈ ਕੀਤੀ ਜਾਵੇ। ਧੰਨਵਾਦ।